ਹਾਂਜੀ, ਆਪਾਂ ਖੇਤ ਆਏ ਸੀਗੇ, ਚੱਲ ਮੈਂ ਕਿਹਾ ਫਿਰ ਦਿਖਾਉਂਦੇ ਆ ਤੁਹਾਨੂੰ ਕਣਕ ਕੁਣਕ ਕਿੰਨੀ ਕੁ ਉੱਗੀ ਆਈ। ਇੰਨੀ ਉੱਗੀ ਆਈ, ਐਡੀ ਐਡੀ ਹੋ ਗਈ ਆ ਕਣਕ, ਸਾਰੀ ਕਣਕ ਵਧੀਆ ਨਿਕਲ ਆਈ ਆ। ਆ ਵੇਖ ਸਕਦੇ ਆ, ਆਸੇ ਪਾਸੇ ਆਲੂ ਲੱਗੇ ਆਪਣੇ। ਇਹ ਕਣਕ ਆਪਾਂ ਇਹਨੂੰ ਆਪਾਂ ਪਾਣੀ ਲਾਤਾ ਸੀ, ਪਤਾ ਨਹੀਂ ਸੀਗਾ ਉਦੋਂ। ਕਹਿੰਦੇ ਵੀ ਫਿਰ ਉੱਤੇ ਆ ਭਾਰੇ ਹੋ ਜਾਣਗੇ, ਜਦੋਂ ਤੋਂ ਡਿੱਗ ਪੈਣਗੇ ਨਾ, ਲੰਮੇ ਪੈ ਜਾਣਗੇ ਕਰਚੇ, ਕਣਕ ਨੂੰ ਨਿਕਲ ਨਹੀਂ ਦਿੰਦੇ ਫਿਰ। ਫਿਰ ਤਾਂ ਕਰਕੇ ਪਾਣੀ ਬੰਦ ਕਰਤਾ ਤੇ ਆਹ ਕਣਕ ਨੂੰ ਪਾਣੀ ਲਾਇਆ। ਇਹ ਤੇ ਆਪਾਂ ਹੁਣ ਆਪਾਂ ਪਹਿਲਾਂ ਰੇਹ ਪਾਵਾਂਗੇ। ਉਹਦੇ ਪੂਰੀ ਹਰੇਵਾਈ ਮਾਰਦੀ ਆ। ਆਹ ਬਾਲਣ ਵਗੈਰਾ ਪਿਆ ਆਪਣਾ। ਪਾਣੀ ਨਿੱਘਾ ਚ ਕੱਢਿਆ ਸੀਗਾ, ਹੁਣ ਤਾਂ ਮੋਟਰ ਚਲਾਈ ਨਹੀਂ ਗੀ, ਕੱਲ੍ਹ ਦਾ ਹੀ ਕੱਢਿਆ ਆ। ਆਪਣਾ ਮਾੜਾ ਮੋਟਾ ਸਮਾਨ ਪੱਤਾ ਜਿਹੜਾ ਲਾਇਆ ਵਾ, ਚੱਲ ਸਾਗ ਵਾਲੀਆਂ ਬੁੜੀਆਂ ਤੋੜ ਤਾੜ ਕੇ ਲੈ ਜਾਂਦੀਆਂ, ਆਪਾਂ ਤਾਂ ਕਾਹਦੇ ਲੈ ਕੇ ਜਾਣਾ। ਆਹ ਆਪਾਂ ਬਾਅਦ ਚ ਬੀਜੀ ਸੀਗੀ, ਇਹ ਨਿਕਲੀ ਜਾਂਦੀ ਆ। ਪੱਟ ਕੇ ਦੇਖੀ ਆ, ਇਹ ਇੰਚ ਦੋ ਇੰਚ ਇੰਨੀ ਕੁ ਹੋਈ ਆ, ਵਿੱਚੋਂ ਵਿੱਚੋਂ ਨਿਕਲੀ ਵੀ। ਤੁਹਾਨੂੰ ਦਿਖਾਉਂਦੇ ਆ। ਆਹ ਵੇਖ, ਆਹ ਵੇ, ਆਹ ਦੇਖ ਸਕਦੇ ਆ, ਆਹ ਦਿਖਦੀ ਆ ਨਾ, ਆਹ ਵੇ ਇਹ ਨਿਕਲਦੀ ਆ। ਆਹ ਵੇਖ, ਇੱਥੇ ਵੀ ਮਾੜੀ ਮਾੜੀ ਆ ਨਿਕਲੀ ਵੀ, ਬਾਹਰ ਨਿਕਲੀ ਵੀ ਆ। ਦਿਖਾਵਾਂ, ਆਹ ਵੇਖੋ, ਆਹ ਵੀ ਨਿਕਲਦੀ ਆਉਂਦੀ ਆ। ਇਹ ਬਾਅਦ ਚ ਬੀਜੀ ਸੀਗੀ ਜਦੋਂ ਆਪਾਂ ਇਹ ਚ ਰੇਹ ਪਾਉਣਾ ਸੀ। ਉਹ ਪੱਠੇ ਖੜੇ ਆ ਆਪਣੇ ਨਾਲ ਦੇ ਕਿਆਰੇ ਚ, ਆਪਣੀ ਜੰਮੀ ਵਗੈਰਾ ਬੀਜੀ ਵੀ ਆ ਤੇ ਦੁੱਧ ਵਾਲੇ ਭਾਂਡੇ ਉਵੇਂ ਟੰਗੇ ਆ। ਖੇਤ ਆ ਜਾਂਦਾ ਹੁੰਦਾ ਮੈਂ, ਖੇਤ ਘੰਟਾ ਡੇਢ ਘੰਟਾ ਬਹਿ ਕੇ ਗੇੜੀਆਂ ਗੂੜੀਆਂ ਦੇ ਕੇ ਫੇਰ ਜਾਣਾ ਹੁੰਦਾ। ਠੀਕ ਆ, ਠੰਡ ਬਹੁਤ ਆ। ਕੋਟਾ ਵੇਖਣ ਨੂੰ ਆਏ ਆ, ਹਵਾ ਨਹੀਂ ਲੱਗਦੀ ਕਿ ਮੋਟਾ ਜਿਹਾ ਤਾਂ ਹੈਗਾ ਵਾ, ਹਵਾ ਹੁਵਾ ਨਹੀਂ ਲੱਗਦੀ ਇਹਦੇ ਵਿੱਚ ਦੀ, ਤਾਂ ਪਾ ਲਈਦਾ। ਤੇ ਹੁਣ ਆਪਾਂ ਚੱਲਦੇ ਆਂ ਘਰੇ, ਮਾਰਦੇ ਆਂ ਕਿੱਕ। ਆ ਮੇਰੇ ਕੋਲ ਅੰਦਰ ਅੰਦਰ ਵੀ ਆ ਜਾਂਦੀ ਜਦੋਂ ਮੈਂ ਬੈਠਾ ਹੁੰਦਾ, ਇਹਨੂੰ ਪਤਾ ਲੱਗ ਗਿਆ ਵੀ ਇਨਸਾਨ ਆਉਂਦੇ ਆ, ਕਹਿੰਦੇ ਕੁਛ ਨਹੀਂ, ਚੋਗਾ ਚੁੱਕਦੀ ਚੁੱਕਦੀ ਅੰਦਰ ਵੀ ਆ ਜਾਂਦੀ ਆ। ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ 'ਚ ਜਿਹੜੇ ਕੰਮ ਕਾਰ ਕਰਾਂਗੇ। ਹੁਣ ਡੇਲੀ ਵਲੌਗ ਬਣਾਇਆ ਕਰਾਂਗੇ, ਡੇਲੀ ਵਲੌਗ ਆਉਣਗੇ ਜਿਵੇਂ ਮਰਜ਼ੀ ਆ। ਚਾਹੇ ਆਪਣਾ ਚੈਨਲ ਛੋਟਾ ਵਾ, ਵਿਊ ਥੋੜ੍ਹੇ ਆ, ਆਪਾਂ ਫੇਰ ਵੀ ਕਿਹੜਾ ਹਟਣਾ ਵਾ, ਹੌਲੀ ਹੌਲੀ ਕੰਮ ਚੱਲੂਗਾ। ਕੀ ਕਰਾਂਗੇ ਇਹਦਾ ਕੰਮ। ਤੁਸੀਂ ਬਾਈ ਬਣੇ ਜਿਹੜਾ ਵੀ ਵੀਡੀਓ ਵੇਖਦਾ ਵਾ, ਵੀਡੀਓ ਵੇਖਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਠੀਕ ਆ। ਹੋ ਸਕੇ ਤਾਂ ਕਮੈਂਟ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਤਾਂ ਵੱਧ ਤੋਂ ਵੱਧ ਤੁਸੀਂ ਕਰੋ ਨਾ, ਹੁਣ ਰੁਕੇ ਪਏ ਆ, ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਭਾਈ। ਹੁਣ ਆਪਾਂ ਚੱਲਦੇ ਹਾਂ ਘਰੇ, ਘਰੇ ਕੋਈ ਰਾਏ ਮਸ਼ਵਰਾ ਕਰਨਾ ਜਾ ਕੇ ਤੇ ਬਾਕੀ ਗੱਲ ਆਪਾਂ ਫੇਰ ਕਰਦੇ ਹਾਂ। ਹੁਣ ਆਪਾਂ ਕਰਦੇ ਹਾਂ ਸਟਾਰਟ ਮੋਟਰਸਾਈਕਲ ਤੇ, ਆਪਾਂ ਚੱਲਦੇ ਹਾਂ ਘਰੇ। ਆ ਰਾਹ 'ਚ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿੰਦੇ, ਮਾੜੀ ਮੋਟੀ ਬਣਾ ਲੈਂਦੇ ਆ ਵੀ ਕਣਕਾਂ ਨੂੰ ਪਾਣੀ ਲੱਗਿਆ ਪਿਆ, ਠੀਕ ਹੈ ਨਾ।
ਬੰਦੇ ਜਾਂਦੇ ਆ ਖੇਤ ਨੂੰ, ਆਪਾਂ ਖੇਤੋਂ ਚੱਲੇ ਆ ਹੁਣ ਘਰ ਨੂੰ। ਠੀਕ ਆ, ਆਹ ਕਣਕਾਂ ਵਧੀਆ ਨਿਕਲ ਆਈਆਂ ਹੁਣ। ਲਓ ਜੀ, ਆਹ ਆਪਾਂ ਆ ਗਏ ਆਪਾਂ ਘਰਾਂ ਨੂੰ, ਇੱਥੋਂ ਮੁੜਾਂਗੇ। ਪਾਥੀਆਂ ਪੱਥੀਆਂ ਪਈਆਂ ਕਿਉਂਕਿ ਧੁੱਪ 'ਚ ਹੁਣ ਪਾਥੀਆਂ ਕਰਨਗੀਆਂ ਬੁੜੀਆਂ ਵਿਚਾਰੇ, ਵੇਖ ਲਓ ਹੁਣ ਗੋਹੇ ਫਰੋਲੀ ਜਾਂਦੇ ਆ। ਆਹ ਰੂੜੀਆਂ ਤੇ ਬਹੁਤ ਮੰਦਾ ਹਾਲ ਆ, ਕਾਗਜ਼ ਪੱਤਰ ਇੱਥੇ ਬੋਲਾ ਹੀ ਪਿਆ ਹੁੰਦਾ ਹੱਦ ਵੱਧ ਹੀ। ਇੱਕ ਹੱਥ ਨਾਲ ਚਲਾ ਰਹੇ ਹਾਂ ਆਪਾਂ, ਵੀਡੀਓ ਦਿਖਾਈਏ ਤੁਹਾਨੂੰ ਬਣਾਉਂਦੇ, ਮੈਂ ਕਿਹਾ ਰਾਹ 'ਚ ਤੁਹਾਨੂੰ ਦਿਖਾਉਂਦੇ ਜਾਂਦੇ ਆ। ਖੇਤੋਂ ਇਹ ਆਪਣੇ ਪਿੱਛੇ ਦੀ ਆਪਣੇ ਗਲੀ ਆਉਂਦੀ ਆ। ਆਹ ਵੇ ਥਾਂ ਥਾਂ ਤੁਹਾਨੂੰ ਪਾਥੀਆਂ ਹੀ ਮਿਲਣਗੀਆਂ, ਪੱਥੀਆਂ ਵਾਂਗਾ। ਆਹ ਵੇਖੋ ਬੁੜੀਆਂ ਦਾ ਪਾਥੀਆਂ ਹੀ ਬਥੇਰਾ ਢੇਰ ਲਾਇਆ ਪਿਆ, ਹਰ ਇੱਕ ਦਾ ਹੀ ਜ਼ੋਰ ਆ, ਕਿਉਂਕਿ ਆਹ ਰੁੱਤ 'ਚ ਪੱਥੀਆਂ ਜਾਂਦੀਆਂ ਵਧੀਆ, ਧੁੱਪਾਂ ਨੂੰ ਸੁੱਕਦੀਆਂ ਵਾ, ਗਰਮੀਆਂ 'ਚ ਤਾਂ ਭੂੰਡ ਲੱਗ ਜਾਂਦੇ ਆ ਥੱਲੇ, ਪਾਥੀਆਂ ਪੱਥਾਂ ਦਾ ਵੀ ਟਾਈਮ ਹੁੰਦਾ। ਲਓ ਬਾਬਾ ਗਜਾ ਕਰਕੇ ਲਈ ਜਾਂਦਾ ਵਾ ਗੁਰਦੁਆਰਾ ਸਾਹਿਬ ਵਾਸਤੇ। ਠੀਕ ਆ, ਆ ਗਏ ਆਪਾਂ ਮਗਰਲੇ ਬੰਨੇ ਤੇ ਚੱਲੋ ਹੁਣ ਆਪਾਂ ਘਰੇ ਚੱਲਦੇ। ਆਪਾਂ ਚੱਲੇ ਹੁਣ ਜੈਤੋਵਾਲ ਨੂੰ, ਉੱਥੋਂ ਰੇਹ ਲੈ ਕੇ ਆਉਣਾ। ਉਹਨਾਂ ਨੂੰ ਪੁੱਛਦੇ ਆ ਵੀ ਜੇ ਜੇ ਰੇਹ ਹੈਗਾ ਤਾਂ ਚੁਕਾ ਦੇਣਗੇ, ਨਹੀਂ ਤਾਂ ਫਿਰ ਅਸੀਂ ਛੁੱਟੀ ਕਰਕੇ ਆਈ ਆ ਜਾਂਗੇ। ਕਹਿ ਕੇ ਤਾਂ ਅਸੀਂ ਆਏ ਸੀਗੇ ਵੀ ਰੇਹ ਬਾਈ ਲੈ ਕੇ ਜਾਵਾਂਗੇ, ਪਰ ਕੱਲ੍ਹ ਸਾਡੇ ਤੋਂ ਜਾਇਆ ਨਹੀਂ ਗਿਆ, ਤਾਂ ਕਰਕੇ ਅਸੀਂ ਅੱਜ ਚੱਲੇ ਹਾਂ। ਇੱਕ ਅਸੀਂ ਢੋਲੀ ਤੇ ਟਾਂਕਾ ਲਵਾਉਣਾ। ਲਓ ਜੀ, ਅਸੀਂ ਟੈਂਕੀ ਲੈਣ ਆਏ ਆ, ਪੰਜਾਂ ਵਾ ਇਹ ਮਾੜੀਆਂ ਜਿਹੀਆਂ ਹਲਕੀਆਂ ਪੰਜ ਲੇਅਰਾਂ ਵਾਲੀਆਂ। ਆਹ ਘੱਟ ਆਹ ਪੈਂਤੀ ਸੌ ਦੀਆਂ ਸੀਗੀਆਂ, ਉਹ ਪੰਜ ਲੇਅਰ ਵਾਲੀ ਇਹ ਹੈਗੀ ਸੀਗੀ ਬਿਆਲੀ ਸੌ ਦੀ, ਪੰਤਾਲੀ ਸੌ ਦੀ ਆ।
ਪੰਤਾਲੀ ਸੌ।
ਇਹ ਜੰਤਰ ਲੈ ਕੇ ਚੱਲਿਆ ਸੀ, ਲੈਣ ਆਇਆ ਸੀ ਰੇਹੜੀ ਆਈ ਲੱਤ ਲਾ ਕੇ ਲੈ ਜਾਂਗੇ ਮੋਟਰਸਾਈਕਲ ਨਾਲ। ਲੈ ਬਾਈ
ਹੈ ਜਗਾਲ ਜੰਗੂਲ ਤਾਂ ਨਹੀਂ ਇਹਨੂੰ ਪੈਂਦੀ ਐ?
ਆ ਫੜੋ ਵੀਰੇ ਬਕਾਇਆ।
ਜਗਾਲ ਇਹਨੂੰ ਕਿਹੜਾ ਪੈਣਾ ਲੋ।
ਇਹਨੂੰ ਨੀ ਜੰਗਾਲ ਪੈਣਾ, ਥੱਲੇ ਜਿਹੜਾ ਇਹਦਾ ਹੋਰ ਮੋਟਰ ਦਾ ਜੰਗਾਲ ਜਿਹਾ ਹੁੰਦਾ, ਉਹ ਹੁੰਦਾ ਉਹਦਾ ਪਾਈਪਾਂ ਦਾ, ਜਿਹੜੀਆਂ ਲੋਹਾਂ ਦੀਆਂ ਪਾਈਪਾਂ ਨਹੀਂ ਹੁੰਦੀ ਥੱਲੇ ਹੇਠ।
ਫੜ ਜੇ ਢੱਕਣ। ਹਾਂ ਹਾਂ, ਨਹੀਂ ਨਹੀਂ, ਆਪਾਂ ਤਾਂ ਥੱਲੇ ਹੀ ਰੱਖਣੀ ਹੈ, ਉੱਤੇ ਹੀ ਨਹੀਂ ਰੱਖਣੀ।
ਚੱਕੋ ਤਾਂ ਨੂੰ ਚਾਹ ਨੂੰ ਚੱਕੋ।
ਹੱਥ ਪਾਉਣਾ
ਢੱਕਣ ਪਾ
ਆਹ ਤਾਂ ਚੱਲ।
ਲੈ ਬਾਈ ਹੁਣ ਵੇਖ ਰੱਖੀ ਜਾਊ।
ਪਹਿਲਾਂ ਦਿਮਾਗ ਆਹ ਦੇ ਟੈਂਪੂ ਕਿੰਨੇ ਸਾਡੇ ਪਿੰਡ ਜਾਂਦੇ ਆ।
ਕਿਹਾ ਤਾਂ ਸੀ ਤੈਨੂੰ, ਦੱਸ ਤੂੰ ਕਹ ਨਹੀਂ ਨਹੀਂ,
ਟੇਢੀ ਨਾ ਰੱਖ ਲਗੇ, ਟੇਢੀ ਆ ਜੂ ਬਈ।
ਇਹਨੂੰ ਟੇਢੀ ਰੱਖ ਲੈ।
ਹਾਂ, ਟੇਢੀ ਨਾ
ਟੇਢੀ ਕਰ ਲਾ, ਸਿੱਧੀ ਕਰ ਲਾ, ਲੋਟ ਰੱਸਾ ਹੈਗਾ ਐਡਾ
ਰੱਸਾ ਵੀ ਮੈਂ ਲੈ ਤੇ ਉਹ ਜੁਗਾੜ ਜਾਉ ਕਿੱਥੇ ਰੱਖਾਂਗੇ ਢੋਲੀ
ਇਹਦੇ ਵਿੱਚ ਰੱਖ ਲਾ।
ਹੈ ਜੂ ਵਿੱਚ।
ਆਹੋ ਵਿੱਚ ਪੈ ਜਾਣਾ ਇਹਦੇ, ਉਹ ਵੀ ਇਹਦੇ ਚ ਪੈ
ਟੁੱਟਣ ਵਾਲੀ ਚੀਜ਼
ਇਹ ਵੀ ਗੱਲ ਠੀਕ ਆ।
ਜਾਣਾ। ਲੈ ਢੱਕਣ ਵੀ ਵਿੱਚ ਹੀ ਰੱਖਤਾ।
ਚੰਗੀ।
ਇੱਕ ਅਸੀਂ ਉਹ ਪਾਣੀ ਗਰਮ ਕਰਨ ਵਾਲੀ ਭੱਠੀ ਜਿਹੀ ਲੈ ਜਾਣੀ ਆ, ਉਹ ਵੀ ਵੇਖਦੇ ਆ ਵੀ ਢੋਲੀ ਜਿਹੀ ਵਿੱਚ ਰੱਖੀ ਜਾਊਗੀ। ਆ ਜਾ ਵਿੱਚ, ਉਹਨੂੰ ਕੀ ਹੋਣ ਲੱਗਾ, ਆ ਜਾ। ਜੇ ਅਸੀਂ ਦੋ ਜਾਣੇ ਹੁੰਦੇ ਫਿਰ ਫੜ ਕੇ ਲੈ ਜਾਣੀ ਸੀ।
ਇਹ ਤਾਂ ਨਹੀਂ ਉਹ ਪਾਉਣਾ ਆਪਾਂ ਰੱਸਾ।
ਇਹਦੇ 'ਚ ਰੱਸਾ ਤਾਂ ਡੱਗਾਂ ਤਾਂ ਲੱਗੀ ਨਹੀਂ ਇਹ।
ਇਹ ਨਹੀਂ ਵੜਨੀ ਇਹਦੇ ਵਿੱਚ।
ਤੂੰ ਅੱਜ ਤੇਰਾ ਪਾਸਾ ਵਾੜ, ਟੂਟੀ ਥੱਲੇ ਰਹਿ ਜੂਗੀ। ਆ ਲੈ ਗਈ ਟੂਟੀ ਵੀ ਗਈ। ਕਿਉਂ ਆਈ ਨੂੰ ਇਹਨੂੰ ਕੁਛ ਹੁੰਦਾ, ਇੰਨੀਆਂ ਲੇਰਾਂ ਇਹਦੀਆਂ।
ਨਹੀਂ, ਉਹ ਨਾ ਤੇ ਇਹਦੇ ਵਿੱਚ ਨਾ ਵੱਜਣ ਇਹਦੀਆਂ ਨੰਬਰਾਂ ਜਿਹੀਆਂ।
ਕੁਛ ਨਹੀਂ ਹੁੰਦਾ ਇਹਨੂੰ ਯਾਰ, ਕੁਛ ਵੀ ਨਹੀਂ।
ਤੇ ਜਾਂ ਟੈਂਕੀ ਪਿੱਛੇ ਖਿੱਚ ਲੈਣ ਨੂੰ ਮੂਹਰੇ ਰੱਖ ਲੈਣੇ।
ਉਹ ਨਹੀਂ ਕੁਛ ਹੁੰਦਾ, ਕਾਹਤੋਂ ਵਹਿਮ ਕਰਦਾ?
ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ ਫਿਰ।
ਵਹਿਮ ਤੂੰ ਬਾਹਲੇ ਕਰਦਾ ਵਾ। ਇਹ ਲੈ ਕੇ ਜਾਂਦੇ ਸਾਰੇ, ਜਿਹੜਾ ਲੈ ਜਾਂਦਾ ਲੈ ਹੀ ਲੈ ਜਾਂਦਾ।
ਨਹੀਂ ਨਹੀਂ, ਆਹ ਨਹੀਂ ਨਾ ਲੈ ਜਾਂਦੇ ਢੱਕਣ ਦਾ। ਚੱਲ ਭੈਣ ਦੇ
ਜਦੋਂ ਆਪਾਂ ਨੂੰ ਉਹ ਆਪਦਾ ਦੁਕਾਨਦਾਰ ਕਹੀ ਜਾਂਦਾ ਵੀ ਸਾਡੀ ਗਾਰੰਟੀ, ਕੁਛ ਨਹੀਂ ਹੁੰਦਾ, ਫਿਰ ਆਪਾਂ ਨੂੰ ਐਂ ਨਹੀਂ ਨਾ ਹੁੰਦਾ।
ਗਾਰੰਟੀ ਨਹੀਂ ਬਾਈ।
ਲਓ ਆ ਵੀ ਰੱਖ ਲਈਏ ਤੇ ਆ ਵੀ ਰੱਖ ਲਈਏ। ਹੁਣ ਇਹਦੇ ਤੇ ਰੱਸਾ ਬੰਨਿਆ ਜਾਊਗਾ।
ਆਈ ਨਹੀਂ ਵੈਸੇ ਵਿੱਚ ਤਾਂ ਕੀ ਹੁਣ ਚੀਪ ਕਰਕੇ ਚਾਹੀਦੇ ਆ।
ਬਾਕੀ ਬੰਨ ਲੈਂਦੇ, ਮੈਂ ਤਾਂ ਵਿੱਚ ਛੱਡ ਤੇ।
ਵਿੱਚ ਤਾਂ ਰੱਖਦੀ ਸੀਗੀ, ਇਹਦਾ ਦਿਲ ਨਹੀਂ ਖੜਿਆ, ਇਹ ਕਹਿੰਦਾ ਖਰਾਬ ਹੋ ਜੂ,
ਮੈਂ ਕਿਹਾ ਹੋਰ ਨਾ ਆਵੇ ਨੌਂਦਰਾਂ ਜੀਆਂ ਮਾਰ ਦੇਵੇ।
ਮਾਰ ਦਿੰਦੀ ਆ।
ਭਾਈ ਜੇ ਲੱਗੇ ਪੈਸਿਆਂ ਦਾ ਭਾਈ ਐਂ ਹੁੰਦਾ ਹੈ।
ਉਹੀ ਆ ਗੱਲ, ਅਸੀਂ ਫਿਰਦੇ ਢੁੱਡੀ ਗਏ ਆ। ਕੋਟ ਫੇਰ ਮੇਰੇ ਉਹੀ ਪਾਇਆ ਵਿਆ, ਧੁੱਪ ਨਿਕਲ ਆਈ ਆ। ਊਂ ਲਾਉਣ ਨੂੰ ਜੀ ਕਰਦਾ ਮੇਰਾ ਹੁਣ ਇਹ। ਘਰੇ ਜਾ ਕੇ ਪਹਿਲਾਂ ਇਹੀ ਕੰਮ ਕਰਦਾ। ਤੁਸੀਂ ਇੱਧਰ ਵੇਖੋ ਕੰਮ ਹੁੰਦੇ, ਰੱਸੇ ਪੈਂਦੇ।
ਹਰਜਿੰਦਰ ਸਿੰਘ ਆ ਬਾਈ,
ਹਰਜਿੰਦਰ ਸਿੰਘ ਇੱਥੇ ਰੱਸਾ ਟਟੂ ਨਾ ਪਾਉਣਾ, ਸੰਗਲੀਆਂ ਜਿਹੀਆਂ ਤਾਂ ਲਵਾ ਲਾ। ਲੈ ਬਈ ਲਿਖਤ ਪੜਤ ਕਰਦੇ ਜਦੋਂ ਲੈ ਕੇ ਜਾਂਦੇ, ਪੂਰਾ ਹਿਸਾਬ ਕਿਤਾਬ।
ਜਰਨੈਲ ਦਾ ਘਰ ਤੋਂ ਪਰਾਂ ਧਰਮਸ਼ਾਲਾ ਕੋਲੇ ਬਾਬਾ ਜੀਵਨ।
ਆਹ ਦੇਖੋ।
ਲੈ ਬਈ ਲਿਖ ਲਿਖਈਆ ਕਰਤਾ ਪੱਕਾ ਕਾਰ ਦੇ ਤਾਂ ਬਾਈ ਨੇ, ਗਾਰੰਟੀ ਆ ਪੰਜਾਂ ਸਾਲਾਂ ਦੀ ਫੁੱਲ। ਜੇ ਫੁੱਲ ਜੇ ਧੁੱਪੇ ਪਈ ਮੜਕ ਜੇ ਵਿੱਚ ਨਾ ਕੁਛ ਵੱਜੇ ਵਾਸਤੇ ਤੇ ਪਈ ਪਈ ਨੂੰ ਜੋ ਮਰਜ਼ੀ ਹੋ ਜੇ।
ਹਾਂ, ਉਹ ਜੀ ਨੰਬਰ ਨੰਬਰ ਦੇਈ।
ਚੁਰਾਸੀ ਤਿੰਨ ਉਨਾਸੀ।
ਹਾਂ।
ਇੱਥੇ ਖੜੇ ਆਂ ਅਸੀਂ ਆਹ ਦੁਕਾਨ ਤੇ। ਲਓ ਸਾਰਾ ਕੁਛ ਆ ਬਾਈ ਕੋਲੇ। ਆਵੇ ਚੱਕ ਲੈ ਬਈ, ਹੁਣ ਬੰਨੇਗਾ ਕਾਹ ਦੇਣਾ ਇਹਨਾਂ ਨੂੰ?
ਹੈ
ਬੰਨੇਗਾ ਕਾਹ ਦੇਣਾ?
ਉਹਦੇ ਰੱਸਾ ਨਾ ਸੱਟ
ਬੰਨਿਆ ਜਾਊਗਾ ਇੱਕ ਦੂਜੇ ਨਾਲ ਬੰਨਿਆ ਜਾਊਗਾ।
ਨਾ ਨਾ
ਬੰਨਣਾ ਕਿਹਦੇ ਨਾਲ?
ਸੌਰੀ ਜੀ, ਰੋਂਗ ਨੰਬਰ ਕਹਿਣਾ ਪਿਆ, ਐਂ ਕਰ ਦਿੰਨੇ।
ਚੱਕ ਲੈ ਬਈ, ਲੈ ਵੀ ਗੰਢ ਦਿੱਤੀ ਗਈ ਆ। ਮੰਡੀ ਮੂਹਰੇ ਖੜੇ ਆ, ਗੱਡੀਆਂ ਲੰਘ ਰਹੀਆਂ ਵਾ, ਗੰਢਾਂ ਲੱਗ ਰਹੀਆਂ ਵਾ। ਲਓ
ਭੈਣ ਚੋ ਰੱਸਾ ਦੇ।
ਰੱਬ ਦਾ ਨਾਂ ਲੈ ਕੇ ਤੁਹਾਨੂੰ ਹੁਣ ਪਿੰਡ ਹੀ ਮਿਲਾਂਗੇ ਤੇ ਮੈਂ ਲੈ ਕੇ ਜਾਂਦਾ ਵਾਂ ਜਿੰਦਰ ਨੂੰ। ਉਹ ਲੈ ਜਿੰਦਰ ਦੀ ਟੈਂਕੀ। ਹਾਂਜੀ, ਤਾਂ ਕਿੱਦਾਂ ਦਾ ਲੱਗਿਆ ਬਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀਆਂ ਵੀਡੀਓ। ਤਾਂ ਆਪਾਂ ਮਿਲਦੇ ਹਾਂ ਅਗਲੇ ਬਲੌਗ 'ਚ।